ਵਿੱਚ ਖੜ੍ਹ ਕੇ
ਬਾਜਾਂ ਵਾਲਾ ਵਾਜਾਂ ਮਾਰਦਾ।
ਪੰਜ ਸਿੰਘ ਉੱਠੇ ਸੀਸ ਤਲੀਆਂ ਤੇ ਧਰ ਜੀਵਨ ਹਵਾਲੇ ਦਸ਼ਮੇਸ਼ ਜੀ ਦੇ ਕਰਕੇ।
ਅਜੇ ਰੋਕਿਆ ਹੈ ਜੀ।
ਓ ਜੀਵਨ ਹਵਾਲੇ ਦਸ਼ਮੇਸ਼ ਜੀ ਦੇ ਕਰਕੇ।
ਓ ਪੰਜ ਸਿੰਘ ਉੱਠੇ ਸੀਸ ਤਲੀਆਂ ਤੇ ਧਰ ਕੇ, ਜੀਵਨ ਹਵਾਲੇ ਦਸ਼ਮੇਸ਼ ਜੀ ਦੇ ਕਰਕੇ, ਜੀਵਨ
ਹਵਾਲੇ ਦਸ਼ਮੇਸ਼ ਜੀ ਦੇ ਕਰਕੇ।
ਹੱਥ ਨੰਗੀ ਤਲਵਾਰ, ਅੱਖਾਂ ਵਾਂਗ ਅੰਗਿਆਰ ਹੈ, ਨੰਗੀ ਤਲਵਾਰ, ਅੱਖਾਂ ਵਾਂਗ ਅੰਗਿਆਰ, ਅੰਗ ਅੰਗ ਦਸ਼ਮੇਸ਼ ਜੀ ਦਾ ਫਰਕ ਏ।
ਬਾਜਾਂ ਵਾਲਾ ਵਾਜਾਂ ਮਾਰਦਾ।
ਸਿੰਘਾਂ ਨੂੰ ਮੈਦਾਨ ਵਿੱਚ ਖੜ੍ਹ ਕੇ।
ਬਾਜਾਂ ਵਾਲਾ ਵਾਜਾਂ ਮਾਰਦਾ।
ਬਾਜਾਂ ਵਾਲਾ ਵਾਜਾਂ
ਮਾਰਦਾ।
ਪੰਜਾਂ ਸਿਰਾਂ ਉੱਤੇ ਮਹਿਲ ਕੌਮ ਨੇ ਉਸਾਰਿਆ। ਪੰਜਾਂ ਸਿਰਾਂ ਉੱਤੇ ਮਹਿਲ ਕੌਮ ਨੇ ਉਸਾਰਿਆ ਜੀ, ਦਿਲ ਦਸ਼ਮੇਸ਼ ਜੀ ਦੇ ਤਪਦੇ ਨੂੰ ਠਾਰਿਆ।
ਓ ਦਿਲ ਦਸ਼ਮੇਸ਼ ਜੀ ਦੇ ਤਪਦੇ ਨੂੰ ਠਾਰਿਆ।
ਗਾਨੇ ਗੁੱਟਾਂ ਤੇ ਬਣਾ ਲੋ, ਲਾੜੀ ਮਾਸ ਨੂੰ ਵਿਆਹ ਲੋ, ਹੋਏ ਗੁੱਟਾਂ ਤੇ ਬਣਾ ਲੋ, ਲਾੜੀ ਮਾਸ ਨੂੰ ਵਿਆਹ ਲੋ, ਮੇਲਾ ਵੇਖ ਲੋ ਤੰਬੂ ਦੇ ਵਿੱਚ ਵੜ ਕੇ।
ਬਾਜਾਂ ਵਾਲਾ ਵਾਜਾਂ ਮਾਰਦਾ। ਸਿੰਘਾਂ ਨੂੰ ਮੈਦਾਨ ਵਿੱਚ ਖੜ੍ਹ ਕੇ।
ਬਾਜਾਂ ਵਾਲਾ ਵਾਜਾਂ ਮਾਰਦਾ।
ਓ ਸਿੰਘਾਂ ਨੂੰ ਮੈਦਾਨ ਵਿੱਚ ਖੜ੍ਹ ਕੇ।
ਬਾਜਾਂ ਵਾਲਾ ਵਾਜਾਂ
ਮਾਰਦਾ।
ਬਹੁਤ ਹੀ ਬਹੁਤ ਵਧੀਆ ਗਾਇਆ ਜੀ।
ਕਲਗੀਆਂ ਵਾਲੇ ਪਾਤਸ਼ਾਹ।
ਧੰਨਵਾਦ, ਧੰਨਵਾਦ ਤੁਹਾਡਾ ਜੀ ਬਹੁਤ ਬਹੁਤ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੇ ਅੱਜ ਗੁਰਪੁਰਬ ਅਵਤਾਰ ਦਿਹਾੜੇ ਦੀਆਂ ਖੁਸ਼ੀਆਂ ਮਨਾ ਰਹੇ ਅੱਜ ਆਪਾਂ ਸਾਰੇ।
ਬਿਲਕੁਲ ਜੀ, ਬਿਲਕੁਲ।
ਥਾਂ ਥਾਂ ਤੇ ਲੰਗਰ ਲਗਾਏ ਜਾ ਰਹੇ ਨੇ।
ਮਾਲਕ ਇਹਨਾਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ,
ਕੱਢੇ ਜਾ ਰਹੇ ਨੇ। ਸੋ ਉਹ ਮਹਾਨ ਕਲਗੀਆਂ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਕੌਮ ਦੇ ਲੇਖੇ ਸਾਰਾ ਪਰਿਵਾਰ ਲਾਤਾ, ਸਾਰਾ ਹੀ ਪਰਿਵਾਰ ਵਾਰ ਦਿੱਤਾ।
ਬਿਲਕੁਲ ਜੀ, ਬਿਲਕੁਲ।
ਧੰਨ ਉਹ ਕਲਗੀਆਂ ਵਾਲੇ ਪਾਤਸ਼ਾਹ ਜਿਨ੍ਹਾਂ ਨੇ ਸਾਰਾ ਪਰਿਵਾਰ ਵਾਰਤਾ। ਸੋ ਇੱਕ ਹੋਰ ਛੋਟੀ ਜਿਹੀ ਕਵਿਤਾ ਸਰਦਾਰ ਸਾਹਿਬ ਵੱਲੋਂ ਬਹੁਤ ਸਾਰਾ ਮਾਣ ਸਤਿਕਾਰ ਆਇਆ ਸਪੈਸ਼ਲ ਤੌਰ ਤੇ।
ਸਾਡੇ ਬਾਈ ਸੰਜੀਵ ਜੀ।
ਸੰਜੀਵ ਜੀ।
ਜਿਨ੍ਹਾਂ ਵੱਲੋਂ ਬਹੁਤ ਸੋਹਣਾ
ਉਹਨਾਂ ਵੱਲੋਂ ਬੜਾ ਸਤਿਕਾਰ ਆਇਆ ਹੈ। ਗੁਰੂ ਮਹਾਰਾਜ ਚੜ੍ਹਦੀ ਕਲਾ ਚ ਕਰੇ, ਖਜ਼ਾਨੇ ਭਰਪੂਰ ਰਹਿਣ। ਵਾਹਿਗੁਰੂ। ਕਲਗੀਆਂ ਵਾਲਿਆ ਤੇਰੇ ਸਕੂਲ ਅੰਦਰ ਮੈਂ ਤਾਂ ਸੁਣਿਆ ਲੱਗਦੀ ਫੀਸ ਕੋਈ ਨਾ।
ਕਲਗੀਆਂ ਵਾਲਿਆ ਤੇਰੇ ਸਕੂਲ ਅੰਦਰ ਮੈਂ ਤਾਂ ਸੁਣਿਆ ਲੱਗਦੀ ਫੀਸ ਕੋਈ ਨਾ।
ਜਦੋਂ ਵਿੱਚ ਕਲਾਸ ਦੇ ਨਿਗਾਹ ਮਾਰੀ, ਪੜ੍ਹਨ ਵਾਲਿਆਂ ਦੇ ਧੜਾਂ ਤੇ ਸੀਸ ਕੋਈ ਨਾ। ਆਓ ਜੀ, ਗੁਰਬਾਣੀ ਦੇ ਨਾਲ ਜੁੜਦੇ ਹਾਂ। ਮਨ ਵਿੱਚ ਨਿਹਚਾ ਧਾਰੇ ਹੋਣ ਸੰਗਤਾਂ, ਮੁਖੋਂ ਗੁਰਬਾਣੀ ਪਈਆਂ ਗਾਉਣ ਸੰਗਤਾਂ। ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜਿੰਨੇ ਚਿੱਤ ਗੁਰੂ ਚਰਨਾਂ ਨਾਲ ਲਾ ਲਿਆ, ਉਹਨੇ ਦੁਨੀਆ 'ਚ ਸਭ ਕੁਝ ਪਾ ਲਿਆ।
ਉਹਨੇ ਸਭ ਕੁਝ ਦੁਨੀਆ ਤੇ ਪਾ ਲਿਆ, ਉਹਨੇ ਦੁਨੀਆ ਤੇ ਸਭ ਕੁਝ ਪਾ ਲਿਆ।
ਮੂੰਹੋਂ ਮੰਗੀਆਂ ਮੁਰਾਦਾਂ ਪਾਉਣ ਸੰਗਤਾਂ, ਮੰਗੀਆਂ ਮੁਰਾਦਾਂ ਪਾਉਣ ਸੰਗਤਾਂ, ਮੁਖੋਂ ਗੁਰਬਾਣੀ ਪਈਆਂ ਗਾਉਣ ਸੰਗਤਾਂ।
ਵਾਹਿਗੁਰੂ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜਿਹਦੇ ਮੁਖ ਰਾਮ ਦਿਲ 'ਚ ਪਿਆਰ ਹੈ, ਉਹਦੇ ਅੰਗ ਸੰਗ ਸਤ ਕਰਤਾਰ ਹੈ।
ਉਹਦੇ ਅੰਗ ਸੰਗ ਸਤ ਕਰਤਾਰ ਹੈ। ਉਹਦੇ ਅੰਗ ਸੰਗ ਸਤ ਕਰਤਾਰ ਹੈ।
ਇਹ ਗੁਰੂਆਂ ਦੇ ਪੁਰਬ ਮਨਾਉਣ ਸੰਗਤਾਂ, ਗੁਰੂਆਂ ਦੇ ਪੁਰਬ ਮਨਾਉਣ ਸੰਗਤਾਂ, ਮੁਖੋਂ ਗੁਰਬਾਣੀ ਪਈਆਂ ਗਾਉਣ ਸੰਗਤਾਂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜਪਦੀਆਂ ਨਾਮ ਸੇਵਾ ਵਿੱਚ ਰੁੱਝੀਆਂ, ਚਿਰਾਂ ਤੋਂ ਸੀ ਲੱਗੀਆਂ ਪਿਆਸਾਂ ਬੁਝੀਆਂ।
ਉਹ ਚਿਰਾਂ ਤੋਂ ਸੀ ਲੱਗੀਆਂ ਪਿਆਸਾਂ ਬੁਝੀਆਂ, ਚਿਰਾਂ ਤੋਂ ਸੀ ਲੱਗੀਆਂ ਪਿਆਸਾਂ ਬੁਝੀਆਂ।
ਨਾਮ ਜਪ ਤ੍ਰਿਸ਼ਨਾ ਬੁਝਾਉਣ ਸੰਗਤਾਂ, ਨਾਮ ਜਪ ਤ੍ਰਿਸ਼ਨਾ ਬੁਝਾਉਣ ਸੰਗਤਾਂ, ਮੁਖੋਂ ਗੁਰਬਾਣੀ ਪਈਆਂ ਗਾਉਣ ਸੰਗਤਾਂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਐਵੇਂ ਸਾਰੀ ਉਮਰ ਤੂੰ ਗਵਾ ਲਿਆ, ਹਰ ਦੇ ਜੋਸ਼ਨ ਜਵਾਲੇ ਵਾਲਿਆ। ਹਰ ਦੇ ਜੋਸ਼ਨ ਜਵਾਲੇ ਵਾਲਿਆ। ਇਹ ਅਣਮੁੱਲਾ ਸਮਾਂ ਨਾ ਗਵਾਉਣ ਸੰਗਤਾਂ, ਮੁਖੋਂ ਗੁਰਬਾਣੀ ਪਈਆਂ ਗਾਉਣ ਸੰਗਤਾਂ।
ਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀਓ।
ਲਿਆਓ ਜੀ। ਗਾਉਣਾ ਹੈ? ਗਾਉਣਾ?
ਨਹੀਂ, ਮੈਨੂੰ ਤਾਂ ਗਾਣੇ ਆਂਦਾ ਨਹੀਂ, ਮੈਂ ਤਾਂ ਬਿਮਾਰ ਜੀ, ਮੈਂ ਤਾਂ ਬਿਮਾਰ ਰਹਿੰਦੀ ਹਾਂ।
ਕੋਈ ਨਹੀਂ ਭੈਣੇ, ਕੋਈ ਨਹੀਂ।
ਕੋਈ ਨਹੀਂ। ਮਹਾਰਾਜ, ਵਾਹਿਗੁਰੂ, ਵਾਹਿਗੁਰੂ ਚੜ੍ਹਦੀ ਕਲਾ ਚ ਕਰਦਾ। ਬਹੁਤ ਤੰਦਰੁਸਤ ਕਰੇਗਾ ਵਾਹਿਗੁਰੂ।
ਕਰੋ ਦਾਨ ਕਰ ਕੱਚੇ ਕੱਢੀ ਜਾਂਦੇ ਆ।
ਤੰਦਰੁਸਤ ਕਰੇਗਾ।
ਲੰਬੀਆਂ ਉਮਰਾਂ ਮਾਣ। ਸੱਚਾ ਭਲਾ ਕਰੇ, ਸੱਚਾ ਪਾਤਸ਼ਾਹ।
ਸਾਡੇ ਭਾਈ ਸੰਜੀਵ ਜੀ ਬਹੁਤ ਦਾਨੀਆਂ ਦੇ ਦਾਨੀ ਨੇ। ਮਾਲਕ ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀਆਂ ਕਲਾ ਚ ਰੱਖੇ। ਵਾਹਿਗੁਰੂ ਇਹਨਾਂ ਤੋਂ ਲੰਗਰ ਲਵਾਵੇ, ਭੰਡਾਰੇ ਲਵਾਵੇ।
ਵਾਹਿਗੁਰੂ ਚੜ੍ਹਦੀ ਕਲਾ ਕਰੇ।
ਕਿਸੇ ਵੀ ਗੱਲ ਦੀ ਥੋੜ ਨਾ ਹੋਣ ਦੇਵੇ, ਇਹਨਾਂ ਦਾ ਭੰਡਾਰਾ ਮਨਜ਼ੂਰ ਹੋਵੇ।
ਜਿਹੜਾ ਮਰਜ਼ੀ ਗਾ ਹਾਂ, ਮਗਰ ਬੋਲ।
ਬਹੁਤ ਸੋਹਣਾ ਗਾਇਆ ਸਿੰਘ ਸਾਹਿਬ, ਕੋਈ ਨਹੀਂ।
ਧੰਨਵਾਦ ਜੀ।
ਹਾਂ, ਹਾਂਜੀ ਜੀ।
ਇਹ ਬੀਬੀਆਂ ਦਾ ਜਥਾ, ਬੀਬੀਆਂ ਦਾ।
ਅੱਛਾ, ਠੀਕ ਹੈ, ਬੀਬੀਆਂ ਗਾਣਗੇ।
ਗਾਓ ਜੀ।
ਸਾਰਿਆਂ ਨੂੰ ਸਾਡੇ ਵੱਲੋਂ ਇਸ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਜੀ। ਹਾਜ਼ਰੀ ਭਰਨ ਲੱਗੇ ਹਾਂ ਕਵਿਤਾ ਦੇ ਨਾਲ। ਜਿਹੜੇ ਇਸ ਗੁਰੂ ਦੇ ਪਿਆਰੇ ਗੁਰੂ ਨਾਲ ਜੁੜ ਜਾਂਦੇ ਨੇ, ਮਾਲਕ ਉਸ ਨੂੰ ਕਿਸੇ ਗੱਲ ਦੀ ਕਮੀ ਨਹੀਂ ਛੱਡਦਾ। ਇਸ ਗੱਲ ਦਾ ਪ੍ਰੂਫ ਹੈ ਥਾਂ ਥਾਂ ਤੇ ਜਿਹੜੇ ਲੰਗਰ ਲਗਾਏ ਜਾਂਦੇ ਆ, ਥਾਂ ਥਾਂ ਤੇ ਜਿਹੜੇ ਨਗਰ ਕੀਰਤਨ ਕੱਢੇ ਜਾਂਦੇ ਆ। ਤੋ ਇਸੇ ਤਰ੍ਹਾਂ ਹਾਜ਼ਰੀ ਭਰਨ ਲੱਗੇ ਹਾਂ, ਤੁਹਾਡੀ ਸੇਵਾ ਚ ਮਨਜ਼ੂਰ ਹੋਵੇ। ਲੜ ਫੜ ਕੇ ਤੇਰਾ ਸਤਿਗੁਰ ਹੁਣ ਛੱਡਿਆ ਨਹੀਂ ਜਾਂਦਾ।
ਲੜ ਫੜ ਕੇ ਤੇਰਾ ਸਤਿਗੁਰ ਹੁਣ ਛੱਡਿਆ ਨਹੀਂ ਜਾਂਦਾ।
ਲੜ ਫੜ ਕੇ ਤੇਰਾ ਸਤਿਗੁਰ ਹੁਣ ਛੱਡਿਆ ਨਹੀਂ ਜਾਂਦਾ।
ਲੜ
ਲੜ ਫੜ ਕੇ ਤੇਰਾ ਗੁਰੂ ਜੀ ਹੁਣ ਛੱਡਿਆ ਨਹੀਂ ਜਾਂਦਾ। ਲੜ ਫੜ ਕੇ ਤੇਰਾ ਗੁਰੂ ਜੀ ਹੁਣ ਛੱਡਿਆ ਨਹੀਂ ਜਾਂਦਾ।
ਪਿੱਛੇ ਹਟਿਆ ਨਹੀਂ ਜਾਂਦਾ।
ਤੇਰੇ ਦਰ ਤੇ ਆ ਗਿਆ, ਪਿੱਛੇ ਹਟਿਆ ਨਹੀਂ ਜਾਂਦਾ।
ਲੜ ਫੜ ਕੇ ਤੇਰਾ ਸਤਿਗੁਰ
ਹੁਣ ਛੱਡਿਆ ਨਹੀਂ ਜਾਂਦਾ। ਲੜ ਫੜ ਕੇ ਤੇਰਾ ਦਾਤਾ ਹੁਣ ਛੱਡਿਆ ਨਹੀਂ ਜਾਂਦਾ।
ਇਹ ਪ੍ਰੇਮ ਦਾ ਸੌਦਾ ਏ, ਸਿਰ ਧੜ ਦੀ ਬਾਜੀ ਏ।
ਸਿਰ ਧੜ ਦੀ ਬਾਜੀ ਏ, ਸਿਰ ਧੜ ਦੀ
ਬਾਜੀ ਏ।
ਕੋਈ ਸਮਝੇ ਨਾ ਸਮਝੇ, ਮੇਰਾ ਰੱਬ ਤੇ ਰਾਜੀ ਏ।
ਉਹ ਸਾਡਾ ਗੁਰੂ ਤੇ ਰਾਜੀ ਏ, ਸਾਡਾ ਮੁਰਸ਼ਿਦ ਰਾਜੀ ਏ।
ਜਦੋਂ ਦਿਲ ਚ ਵਸਾ ਹੀ ਲਿਆ, ਫਿਰ ਕੱਢਿਆ ਨਹੀਂ ਜਾਂਦਾ। ਲੜ ਫੜ ਕੇ ਤੇਰਾ ਦਾਤਾ ਹੁਣ
ਛੱਡਿਆ ਨਹੀਂ ਜਾਂਦਾ।
ਲੜ ਫੜ ਕੇ ਤੇਰਾ
ਗੁਰੂ ਜੀ ਛੱਡਿਆ ਨਹੀਂ ਜਾਂਦਾ।
ਹੁਣ
ਇਹ ਜਾਮ ਮੁਹੱਬਤ ਦਾ ਇੱਕ ਵਾਰ ਜੋ ਪੀ ਲੈਂਦਾ।
ਇੱਕ ਵਾਰ ਜੋ ਪੀ ਲੈਂਦਾ, ਇੱਕ ਵਾਰ ਜੋ ਪੀ ਲੈਂਦਾ।
ਭੁੱਲ ਜਾਂਦੇ ਗਮ ਸਾਰੇ, ਤੇਰੀ ਮਸਤੀ ਚ ਜੀ ਲੈਂਦਾ।
ਤੇਰੀ ਮਸਤੀ ਚ ਜੀ ਲੈਂਦਾ, ਤੇਰੀ ਮਸਤੀ ਚ ਜੀ ਲੈਂਦਾ।
ਇਹ ਮਸਤੀ ਉਤਰਦੀ ਨਹੀਂ, ਨਸ਼ਾ ਚੜ੍ਹ ਕੇ ਉਤਰ ਜਾਂਦਾ। ਲੜ ਫੜ ਕੇ ਤੇਰਾ ਦਾਤਾ, ਹੁਣ ਛੱਡਿਆ ਨਹੀਂ ਜਾਂਦਾ।
ਲੜ
ਲੜ ਫੜ ਕੇ ਤੇਰਾ ਗੁਰੂ ਜੀ, ਨਹੀਂ ਜਾਂਦਾ।
ਹੁਣ ਛੱਡਿਆ
ਲੜ ਫੜ ਕੇ ਤੇਰਾ ਦਾਤਾ,
ਹੁਣ ਛੱਡਿਆ ਨਹੀਂ ਜਾਂਦਾ।
ਹੁਣ ਛੱਡਿਆ ਨਹੀਂ ਜਾਂਦਾ, ਹੁਣ ਛੱਡਿਆ ਨਹੀਂ ਜਾਂਦਾ।
ਵਾਹਿਗੁਰੂ ਜੀਓ।
ਬਹੁਤ ਸੋਹਣਾ ਗਾਇਆ।
ਸਾਡੇ ਭਾਈ ਸਾਹਿਬ ਵੱਲੋਂ ਬਹੁਤ ਸਾਰਾ
ਧੰਨਵਾਦ ਤੁਹਾਡਾ ਜੀ ਬਹੁਤ ਬਹੁਤ।
ਸਾਡੇ ਸੰਜੀਵ ਭਾਜੀ ਬਹੁਤ ਵੱਡਾ ਮਾਣ ਕਰਕੇ ਗਏ ਨੇ, ਮਾਲਕ ਚੜ੍ਹਦੀ ਕਲਾ ਬਖਸ਼ੇ।
ਧੰਨਵਾਦ।
ਇਹਦੇ ਨਾਲ ਹੀ
ਹਾਂਜੀ, ਕੱਲ
ਇੱਕ ਛੋਟੀ ਜਿਹੀ ਹਾਜ਼ਰੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ।
ਤੂੰ ਵੀ ਪਾ ਕੇ ਕੰਮ ਬਣਾ ਲਈ ਕਿਤੇ ਆਪਦਾ।
ਚੰਨ ਮਾਤਾ ਗੁਜਰੀ ਦਾ ਸੁੱਤਾ ਕੰਡਿਆਂ ਦੀ ਛੇਜ ਵਿਛਾਈ।
ਚੰਨ ਮਾਤਾ ਗੁਜਰੀ ਦਾ
ਸੁੱਤਾ ਕੰਡਿਆਂ ਦੀ ਛੇਜ ਵਿਛਾਈ।
ਕਰੋ ਮਾਨ ਸਨਮਾਨ ਕਰੋ ਮਾਤਾ ਜੀ।
ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ।
ਆ ਜਾਓ, ਹੋ ਜਾ ਅੱਗੇ।
ਉਹ ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ।
ਚੰਨ ਮਾਤਾ ਗੁਜਰੀ ਦਾ ਸੁੱਤਾ
ਕੰਡਿਆਂ ਦੀ ਸੇਜ ਵਿਛਾਈ।
ਜਿੱਤ ਤੇ ਜੁਝਾਰ ਵੱਡੜੇ, ਜੋਰਾਵਰ ਤੇ ਫਤਿਹ ਸਿੰਘ ਛੋਟੇ। ਤਾਰਿਆਂ ਨੇ ਰੋ ਕੇ ਪੁੱਛਿਆ, ਕਿੱਥੇ ਗਏ ਨੇ ਜਿਗਰ ਦੇ ਟੋਟੇ? ਤਾਰਿਆਂ ਨੇ ਰੋ ਕੇ ਪੁੱਛਿਆ, ਕਿੱਥੇ ਗਏ ਨੇ ਜਿਗਰ ਦੇ ਟੋਟੇ? ਦੋ ਚਮਕੌਰ ਜਿੱਤ ਗਏ, ਦੋਹਾਂ ਨੀਆਂ ਚ ਸ਼ਹੀਦੀ ਪਾਈ। ਚੰਨ ਮਾਤਾ ਗੁਜਰੀ ਦਾ ਸੁੱਤਾ
ਕੰਡਿਆਂ ਦੀ ਸੇਜ
ਵਿਛਾਈ। ਸੀਨੇ ਨਾਲ ਤੇਗ ਲਾ ਲਈ
ਜਦੋਂ ਯਾਦ ਪੁੱਤਰਾਂ ਦੀ ਆਈ।
ਉਹ ਪੰਧ ਪਏ ਸਫਰੀ ਨੂੰ।
ਹਾਂਜੀ, ਹਾਂਜੀ। ਕਿਹੜਾ ਪਿੰਡ ਤੁਹਾਡਾ ਜੀ?
ਫਿਰੋਜ਼ਪੁਰ ਤੋਂ।
ਹਾਂ ਜੀ।
ਰੁਕਣਾ ਬੇਦੂ।
ਰੁਕਣਾ ਬੇਦੂ।
ਸੱਜਣ ਚੰਗਾ, ਸਾਨੂੰ ਭੱਠ ਖੇੜਿਆਂ ਦਾ ਰਹਿਣਾ। ਵੈਣ ਪਾਏ ਧਰਤੀ ਨੇ, ਕਾਲੀ ਘਾਟ ਅੰਬਰਾਂ ਤੇ ਛਾਈ।
ਓ ਚੰਨ ਮਾਤਾ ਗੁਜਰੀ ਦਾ, ਸੁੱਤਾ ਕੰਡਿਆਂ ਦੀ ਸੇਜ
ਵਿਛਾਈ।
ਚੰਨ ਮਾਤਾ
ਗੁਜਰੀ ਦਾ, ਸੁੱਤਾ
ਕੰਡਿਆਂ ਦੀ ਸੇਜ ਵਿਛਾਈ।
ਵਿਛਾਈ।
ਸੀਨੇ ਨਾਲ ਤੇਗ ਲਾ ਲਈ, ਸੀਨੇ ਨਾਲ ਤੇਗ ਲਾ ਲਈ, ਜਦੋਂ ਯਾਦ ਪੁੱਤਰਾਂ ਦੀ ਆਈ। ਚੰਨ ਮਾਤਾ ਗੁਜਰੀ ਦਾ, ਸੁੱਤਾ ਕੰਡਿਆਂ ਦੀ
ਸੇਜ ਵਿਛਾਈ।
ਅੱਡੀਆਂ ਗੁਲਾਬ ਰੰਗੀਆਂ, ਸੋਚਾਂ ਪੈ ਕੇ ਫਟਣ ਨੂੰ ਆਈਆਂ। ਦੱਬਦਿਆਂ ਕੰਡਿਆਂ ਨੇ ਸੋਹਣੇ ਪੈਰਾਂ ਤੇ ਬੂਟੀਆਂ ਪਾਈਆਂ। ਦੱਬਦਿਆਂ ਕੰਡਿਆਂ ਨੇ ਸੋਹਣੇ ਪੈਰਾਂ ਤੇ ਬੂਟੀਆਂ ਪਾਈਆਂ। ਦੱਬਦਿਆਂ ਕੰਡਿਆਂ ਨੇ ਸੋਹਣੇ ਪੈਰਾਂ ਤੇ ਬੂਟੀਆਂ ਪਾਈਆਂ। ਵੈਣ ਪਾਏ ਧਰਤੀ ਨੇ, ਕਾਲੀ ਘਾਟ ਅੰਬਰਾਂ ਤੇ ਛਾਈ।
ਚੰਨ ਮਾਤਾ ਗੁਜਰੀ ਦਾ,
ਸੁੱਤਾ ਕੰਡਿਆਂ ਦੀ ਸੇਜ ਵਿਛਾਈ।
ਓ ਸੀਨੇ ਨਾਲ ਤੇਗ ਲਾ ਲਈ ਜਦੋਂ ਯਾਦ ਪੁੱਤਰਾਂ ਦੀ ਆਈ।
ਚੰਨ ਮਾਤਾ ਗੁਜਰੀ ਦਾ,
ਸੁੱਤਾ ਕੰਡਿਆਂ ਦੀ ਸੇਜ ਵਿਛਾਈ।
ਬੁਲਾ ਦਿਓ ਫਤਿਹ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ। ਬਹੁਤ ਸੋਹਣਾ, ਬਹੁਤ ਸੋਹਣਾ ਜੀ।
ਖੁਸ਼ ਹੋ ਜੀ?
ਸਤਿ ਸ਼੍ਰੀ ਅਕਾਲ।